ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਇੰਨਾ ਚੜਦਾ
ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸੋਨੂ ਦੇ ਕੋਲ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ, ਤਿੰਨੇ ਸੂਏ ਸਵਾਏ ਆ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ।
ਨਾਲ ਲਾਇਆ ਤੇ ਬਾਕੀ ਉਹ ਓਏ ਵੀਰ ਨੂੰ ਭਾਜੀ ਮਿਲਣਾ
ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਅੱਛਾ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੀ, ਤੇ ਕਿੱਧਰੋਂ ਕਰ ਲਈ ਸ਼ੁਰੂਆਤ ਅੱਜ ਤੇ ਕੀ ਡਿਟੇਲ ਜੇ ਦੀ?
ਹਾਂਜੀ, ਇੱਥੋਂ ਕਰ ਲੈਣੀ ਤੁਸੀਂ। ਇਹ ਭਾਈ ਸੂਈ ਜੇ, ਇਹਨੂੰ ਕੋਈ 10 15 20 ਤੇ ਸੂਈ ਨੂੰ ਕੱਟਾ ਹੀ ਮਗਰ ਦੇ।
ਅੱਛਾ ਜੀ,
ਦੁੱਧ ਕੋ 8 ਕਿਲੋ ਉੱਪਰ ਆਪਾਂ 7 ਕਿਲੋ ਕਰਕੇ ਦਵਾਂਗੇ।
ਠੀਕ ਵੀਰ ਜੀ।
ਹਾਂ,
ਤੇ ਸੂਆ ਕਿੰਨਵਾਂ ਜੇ?
ਸੁਬਾ ਦੂਜਾ ਹੀ ਹੋਣਾ ਹੋਰ ਕਿੰਨਾ ਕਿਤੇ
ਠੀਕ ਜੇ। ਲਓ ਜੀ, ਦੂਸਰਾ ਸੂਆ, ਦੁੱਧ ਜਿਹੜਾ ਮੌਕੇ ਤੇ ਵੀਰ ਕਹਿੰਦਾ ਕਿ 8 ਲੀਟਰ ਆ, 7 ਦੀ ਗਾਰੰਟੀ ਦਵਾਂਗੇ।
ਇਹ 7 ਕਿਲੋ ਆਪਾਂ ਕਹਾਂਗੇ ਭਾਈ। ਹੁਣ ਆਹ ਕੱਟਾ ਵੇਖੋ,
ਤੇ ਕਿੰਨੇ ਕੁ ਦਿਨਾਂ ਸੂਈ ਵੀ ਦੱਸਿਆ? ਲਓ ਜੀ, ਮਗਰ ਇਹਦੇ ਜਿਹੜਾ ਮੇਲ ਕਾਫ ਹੈ ਤੁਹਾਨੂੰ ਦਿਖਾ ਦਿੰਨੇ ਆ।
ਆਹ ਜੀ।
ਆ ਜੇ ਇਹਦੇ ਮਗਰ ਨੀਲੀ ਰਾਵੀ ਦਾ ਮੇਲ ਕਾਫ, ਕਰੋ ਚੈੱਕ। ਕਿੰਨੇ ਕੁ ਦਿਨਾਂ ਦੀ ਹੋਊਗੀ ਵੀਰ ਜੀ?
ਭਾਈ ਮਹੀਨੇ ਦੇ ਅੰਦਰ ਹੀ ਹੋਊ ਤੇ ਮਹੀਨੇ ਦੀ ਆਪਾਂ ਲਈਏ।
ਲਓ ਜੀ, ਮਹੀਨਾ ਕੁ ਟਾਈਮ ਲਾ ਲਓ ਸੂਈ ਨੂੰ ਅਜੇ। ਤੇ ਬਾਕੀ ਮੌਕੇ ਤੇ ਜਿਹੜਾ ਦੁੱਧ ਆ ਉਹ ਵੀਰ ਕਹਿੰਦਾ ਕਿ 8 ਲੀਟਰ ਆ, 7 ਦੀ ਫੁੱਲ ਗਾਰੰਟੀ ਦਵਾਂਗੇ। ਤੇ ਚਵਾਈ ਚਵਾਈ ਕਿੱਦਾਂ ਵੀਰ ਜੀ ਇਹਦੀ?
ਭਾਈ ਓਕੇ, ਇੱਕ ਨੰਬਰ ਭਾਈ।
ਚਵਾਈ ਵੀਰ ਕਹਿੰਦਾ ਕਿ ਓਕੇ, ਇੱਕ ਨੰਬਰ ਆ। ਤੇ ਬਾਕੀ ਥਣਾਂ ਦਾ ਜਿਹੜਾ ਸਾਈਜ਼ ਤੇ ਗੈਪ ਆ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ, ਕਰੋ ਜੀ ਚੈੱਕ। ਤੇ ਪੂਛੋਂ ਲੰਡੀ ਆ ਗਈ ਆ ਤੇ ਬਾਕੀ ਆਪ ਵੀ ਨੀਲੀ ਰਾਵੀ 'ਚ ਆਉਂਦੀ ਆ।
ਹਾਂ, ਨੀਲੀ ਦਾ ਵੀ ਆ ਗਈ ਆ।
ਤੇ ਰੇਟ ਵੀਰ ਕੋ ਪੁੱਛਦੇ ਇਹਦਾ ਕੀ ਕਰ ਦੇਣਾ, ਕੀ ਰੱਖਣਾ ਰੇਟ ਵੀਰ ਜੀ ਇਹਦਾ?
ਰੇਟ ਵੇਖ ਲਓ ਵੀਰ ਜੀ, ਜਿੰਨੇ ਦੀ ਕਰ ਲਈ ਜਾਏਗੀ।
ਲਓ ਜੀ, ਕਰੋ ਚੈੱਕ, ਬਿਲਕੁਲ ਜਾਇਜ਼ ਜਿਹਾ ਕਰ ਦੋ।
ਰੇਟ ਭਾਜੀ ਹਾਂ ਨਾ ਭਾਜੀ ਦੇਣੀ ਨਾ ਜਿਹੜੀ ਬਿਲਕੁਲ ਹੀ 60,000 ਦੇ ਦਈਏ।
ਹਾਂਜੀ, 60,000 ਦੀ ਨਹੀਂ ਕਰੀਏ ਅੰਦਰ।
ਹਾਂ, ਪੂਰੇ 58,000 ਦੀ ਭਾਜੀ ਹਾਂ ਨਾ ਆਪਾਂ ਦੇਣੀ ਏ।
ਠੀਕ ਜੀ, ਕੋਈ ਛੋਟ ਛਾਪਾ?
ਹਾਂ, ਅੱਖਾਂ ਬਿੱਲੀਆਂ, ਚਵਾ ਗਲਤ ਹੋਵੇ, ਕੋਈ ਭੂਰ ਛੱਟਾ ਮਾਰੇ, ਉਹਦੀ ਆਪਣੀ ਗਰੰਟੀ, ਕੋ ਦੁੱਧ ਪਾ ਤੇ ਪਤਾ ਉਹਦੇ ਫਰਕ ਪੈ ਸਕਦਾ ਭਾਈ।
ਹਾਂਜੀ, ਥੋੜਾ ਬਹੁਤਾ ਕਰ ਦਈਏ ਹੋਰ?
ਨਹੀਂ ਭਾਈ, ਹੁਣ ਠੀਕ ਜੀ, ਠੀਕ ਹੈ, ਤੁਹਾਡੇ ਅੱਗੇ ਹਜ਼ਾਰ ਕੇ ਛੱਡਦਾ।
ਹਾਂਜੀ, ਇਹ ਕਰ ਦੋ, ਹਜ਼ਾਰ ਖੰਡ ਕਰ ਦੋ, ਚਲੋ ਠੀਕ ਹੈ। ਲਓ ਜੀ, 57,000 ਦੀ, ਮਹੀਨਾ ਕੁ ਹੋਇਆ ਸੂਈ ਨੂੰ ਕਰਮ ਵਾਲੀ ਨੂੰ।
ਹਾਂ ਨਾ ਇਹ ਭਾਜੀ ਇੰਨੇ ਦੀ ਹੋਣੀ ਹੁਣ।
ਠੀਕ ਵੀਰ ਜੀ, ਠੀਕ ਜੀ।
ਹਾਂ, ਬਾਕੀ ਮੱਝ ਚੰਗੀ ਜੀ
ਮੌਕੇ ਤੇ ਵੀਰ ਕਹਿੰਦਾ ਕਿ 7 ਲੀਟਰ ਦੀ ਜਿਹੜੀ ਆਪਾਂ ਫੁੱਲ ਗਾਰੰਟੀ ਦਵਾਂਗੇ, ਚਵਾਈ ਚੁਈ ਇੱਕ ਨੰਬਰ ਆ।
ਭਾਜੀ। ਠੰਡ ਠੁੰਡ ਆਪਣੀ ਇੱਥੇ ਚੋ ਕੇ ਪਾਸ ਕਰਕੇ ਖੜੇ, ਮੁੜ ਕੇ ਕੋਈ ਮੋੜ ਮੜਾਈ ਦਾ ਕੰਮ ਨਾ ਕਰੇ।
ਹਾਂਜੀ
ਦੱਸਾਂ, ਠੰਡ ਤਾਂ ਬੱਚੇ ਬੁੱਚੇ ਲੱਗ ਗਏ, ਮੁੜ ਕੇ ਨਾ ਸਾਡੇ ਕੰਮ ਨਾ ਅਗਲੇ ਦੇ ਕੰਮ।
ਹਾਂਜੀ ਹਾਂਜੀ। ਲਓ ਜੀ, ਵੀਰ ਦੀ ਗੱਲ ਸਾਰਿਆਂ ਨੇ ਸੁਣੀ ਲਈ ਹੈ, ਬਿਲਕੁਲ ਸਹੀ ਗੱਲ ਹੈ।
ਹਾਂ
ਆਪਣੀ ਚਵਾਈ ਕਰਕੇ ਵੀਰ ਕਹਿੰਦਾ ਇੱਥੋਂ ਤਸੱਲੀ ਕਰਕੇ ਲੈ ਜਾਓ ਇੱਕ ਵਾਰੀ, ਉਸ ਤੋਂ ਬਾਅਦ ਆਪਣੀ ਕੋਈ ਗਾਰੰਟੀ ਨਹੀਂ ਜੇ।
ਹਾਂ, ਬਸ।
ਤੇ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਦੂਜੇ ਨੰਬਰ ਤੇ ਭਾਈ ਸੂਈ ਜੇ।
ਅੱਛਾ ਜੀ, ਇਹ ਕਿੰਨੇ ਕੁ ਦਿਨਾਂ ਦੀ?
ਇੱਕ ਆਹ ਇਹ ਭਾਈ ਸੂਈ ਨੂੰ ਹੋ ਗਏ ਕੋਈ 10-12 ਦਿਨ ਹੋ ਗਏ ਜੇ।
10 ਤੋਂ 12 ਦਿਨ। ਤੇ ਦੁੱਧ ਕਿੰਨਾ ਜੇ ਇਹਦੇ ਕੋਲ ਤਿਆਰ?
ਹਾਂ, ਦੁੱਧ ਹੋਊਗਾ 7 ਕਿਲੋ, 7 ਹੀ ਆਪਾਂ ਕਰਕੇ ਦਵਾਂਗੇ ਭਾਜੀ।
ਅੱਛਾ ਜੀ, ਤੇ ਸੂਆ ਪਹਿਲਾਂ ਹੀ?
ਸੂਆ ਪਹਿਲਾ ਇਹਦਾ ਕੱਟਾ ਜਿਹਾ ਰਾਤੀ ਨਾ ਵੇਖੋ, ਅੱਜ ਉਹ ਲੱਗੀਆਂ ਨੇ ਇੱਟਾਂ ਹੀ ਥੱਲੇ।
ਹਾਂਜੀ ਹਾਂਜੀ।
ਉਹ ਵੇਖੋ, ਆਹ ਕੁੱਤਿਆਂ ਨੇ ਪਾੜਤਾ ਸਾਰਾ, ਵੇਖੋ
ਤੇ ਆਹ ਵੇਖੋ ਜੀ, ਆਹ ਜਿਹੜੀ
ਝੋਟੀ ਦਾ।
ਆਹ ਜਵਾਕ ਹੀ ਮਗਰ ਇਹਦੇ ਤੇ ਕੁੱਤਿਆਂ ਨੇ ਕਿਤੇ ਆ ਕੰਨ ਵੀ ਖਾ ਗਏ ਆ ਤੇ ਮੂੰਹ ਵੀ ਖਾ ਗਏ ਆ।
ਆ ਸਵੇਰੇ ਆਪਾਂ ਨੇ ਆਣ ਕੇ ਅੱਜ ਹੁਣ ਤੇ ਆਪਾਂ ਸਵੇਰੇ ਆਣ ਕੇ ਵੇਖਿਆ, ਆਪਾਂ ਸਵੇਰੇ ਆਣ ਕੇ ਵੇਖਿਆ ਵਾ।
ਤੇ ਵੀਰ ਹੋਣਾ ਨੇ ਕਿਤੇ ਸਵੇਰੇ ਆ ਕੇ ਵੇਖਿਆ ਜੇ, ਇਹ ਬਹੁਤ ਹੀ ਮਾੜਾ ਕੰਮ ਹੋਇਆ।
ਹਾਂ,
ਇਹਦਾ ਕਰੋ ਵੀਰ ਜੀ ਹੱਲ ਕਰੋ ਇਹਦਾ।
ਨਹੀਂ ਉਹ
ਆਹ ਵੀਰ ਦੇ ਗੇਟ ਦੇ ਥੱਲੇ ਜਿਹੜੀ ਜਗ੍ਹਾ ਇਹਦੇ ਐਂ ਥਾਣੀ ਵੀਰ ਕਹਿੰਦਾ ਕਿ ਕੁੱਤੇ ਲੰਘ ਆਉਂਦੇ ਆ, ਤੇ ਇਹ ਵੀਰ ਦੀ ਬੜੀ ਵੱਡੀ ਗਲਤੀ ਹੈ ਜਿਹੜਾ ਇਹਨੂੰ ਕਵਰ ਨਹੀਂ ਕਰਦਾ।
ਉਹ ਲਾਈਦਾ ਭਾਈ, ਮੈਨ ਮੁੰਡਾ ਮਾੜਾ ਮੋਟਾ ਨਾ ਵੀ ਰੱਖਿਆ ਵਾ, ਉਹ ਲਾਈਦਾ ਫਿਰ ਇਹ ਕੁੱਤੇ ਲੰਘ ਜਾਂਦੇ ਥੱਲੇ ਉਤਰੀ ਜਾਵੇ।
ਚਲੋ ਕੋਈ ਨਹੀਂ, ਇਹਨੂੰ ਪ੍ਰੋਪਰ ਕਰੋ ਕਵਰ। ਹਾਂਜੀ ਹਾਂਜੀ, ਤੇ ਖੋਲੋ ਵੀਰ ਜੀ ਇਹਦਾ, ਖੋਲ ਕੇ ਤੋਰਾ ਤਾਰਾ ਚੈੱਕ ਕਰਾ ਦਈਏ। ਹੁਣ ਮਿਲਦੀ ਕਿੱਦਾਂ ਜੇ?
ਭਾਈ ਆਪਾਂ ਨੇ ਹੁਣ ਕੱਟੇ ਦੇ ਚੋਈ ਮਾਰੋ ਰਾਤ ਹੁਣ ਤੇ ਹੁਣ ਇਹ ਪਤਾ ਹੁਣ ਕਿੱਦਾਂ ਬਾਹਰ ਕਿਸੇ ਦਾ ਜਾ ਕੇ ਟੀਕਾ ਲਵਾ ਦੀਜੇ।
ਠੀਕ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪਹਾੜੀ ਦੇ ਮਿਸ ਦੀ ਗੱਲਾਂ ਦੱਸੀਆਂ ਚੰਗੀਆਂ ਨੇ ਭਾਈ।
ਸੂਆ ਪਹਿਲਾਂ ਹੀ ਹੈ ਵੀਰ ਜੀ ਇਹਦਾ?
ਆਏ ਹੋਣੀ ਦੰਦਾਂ ਹੀ ਹੋਣੀ ਮੈਨੂੰ, ਇਹ ਹੋਣੀ ਡਰਦੀ ਥੋੜੀ।
ਨਹੀਂ, ਬਹੁਤੀ ਨਿੱਕੀ ਜੀ ਦੰਦਾਂ ਜੀ ਹੋਣੀ ਹੈ ਜੇ, ਉਮਰ ਨਿੱਕੀ ਜੀ ਆ ਕੱਟੀ ਦੀ।
ਹਾਂ,
ਤੇ ਬਾਕੀ ਜਿਹੜਾ ਥਣ ਥੋਣਿਆ ਬਹੁਤ ਹੀ ਚੰਗਾ ਲੱਗਾ। ਤੇ ਚਵਾਈ ਚੂਈ ਵੀਰ ਜੀ ਇਹਦੀ?
ਚਵਾਈ ਭਾਈ ਹੱਥ ਨਾਲ ਲਾਵੇ, ਇੱਕ ਨੰਬਰ ਦੀ ਚਵਾਈ, ਇੱਕ ਨੰਬਰ ਦੀ।
ਚਵਾਈ ਵੀਰ ਜੀ, ਵੀਰ ਕਹਿੰਦਾ ਕਿ ਇੱਕ ਨੰਬਰ ਦੀ ਆ।
ਹਾਂ
ਤੇ ਥਣ ਜਿਹੜਾ ਬਹੁਤ ਹੀ ਸੋਹਣਾ ਲੱਗਾ, ਨੋਕ ਵਾਲਾ ਥਣ ਦੀ ਚਵਾਈ ਚੰਗੀ ਹੁੰਦੀ ਆ। ਮੋੜੋ ਵੀਰ ਜੀ, ਲੈ ਆਓ ਬਾਹਰ।
ਹਾਂ,
ਲਓ ਜੀ, ਕਰੋ ਚੈੱਕ ਫੇਸ ਕੁਆਲਿਟੀ ਜਿਹੜੀ ਆ, ਨਿੱਕਾ ਨਿੱਕਾ ਜਿਹਾ ਸਿੰਗ ਆ ਕਰਮ ਵਾਲੀ ਦੇ, ਡਰਦੀ ਆ ਥੋੜੀ ਜੀ।
ਡਰਦੀ ਡਰਦੀ ਡਰਦੀ
ਤੇ ਮੁੱਲ ਵੀਰ ਕਹਿੰਦਾ ਬਿਲਕੁਲ ਹੀ ਜਾਇਜ਼ ਕਰ ਦੇਣਾ ਇਹਦਾ।
ਵੀਰ ਜੀ। ਇਹ ਮੇਰਾ ਵੀ ਦਿਹਾੜੀ ਨਾਲ ਕਿਸੇ ਦੇ ਘਰ ਜਾ ਕੇ ਅਸੀਂ ਬੱਚਾ ਦੇ ਭਾਈ ਹੁੰਦਾ ਫਿਰ ਪਾਟਾ ਪੁੱਟਾ ਸਾਰਾ ਹੀ ਫੋਟੋ ਨਾ ਆਪਾਂ।
ਤੇ ਚੱਡੇ ਦੇ ਜਿਹੜੇ ਡੱਬ ਡੁੱਬ ਵੀ ਆ ਗਏ। ਹਾਂਜੀ ਹਾਂਜੀ, ਉਹ ਚਲੋ ਸੋਟੀ ਆਉਣਾ ਵੀਰ ਜੀ।
ਹਾਂ, ਬਾਕੀ ਮੇਰਾ ਵੀ ਉਹ ਖੜੇ ਜਿਹਨੇ ਜਾ ਕੇ ਚੋਲਣੀ ਆ, ਦਿਹਾੜੀ ਟੀਕਾ ਲਵਾ ਦੀ ਘਾਟੇ ਮਿਲ ਸਕਦੀ ਹੈ।
ਲਓ ਜੀ, ਵੀਰ ਦੀਆਂ ਸਿੱਧੀਆਂ ਹੀ ਗੱਲਾਂ। ਵੀਰ ਕਹਿੰਦਾ ਕਿ ਟੀਕਾ ਵੀ ਲਵਾ ਸਕਦੀ ਆ ਤੇ ਔਲ ਵੀ ਕਰ ਸਕਦੀ ਮਾੜੀ ਮੋਟੀ, ਹੋਰ ਕੋਈ ਗੱਲ ਨਹੀਂ ਆ।
ਸਿੱਧੀਆਂ ਗੱਲਾਂ, ਮੁੜ ਕੇ ਮੇਰਾ ਵੀਰ ਕਵੇ ਟੀਕੇ ਤੇ ਮਿਲਦੀ ਆ। ਹਾਂ ਹਾਂ, ਵੇਖੋ ਥਾਂ ਵੇਖੋ ਅਗਲੇ
ਬਾਕੀ ਜਿਹੜਾ ਵੀਰ ਚੋ ਸਕਦਾ ਉਹੋ ਹੀ ਵੀਰ ਇਹਦਾ ਸੌਦਾ ਕਰੇ ਵੀਰ ਦੇ ਨਾਲ, ਤੇ ਰੇਟ ਵੀਰ ਦੱਸਦਾ।
ਅੱਧ ਤੱਕ ਹੁਣ ਬੱਚਾ ਮਰ ਗਿਆ, ਬੱਚੇ ਨਾਲ ਵਧੀਆ ਮਿਲਦੀ, ਹੁਣ ਬੱਚੇ ਤੋਂ ਬਿਨਾਂ ਤੁਹਾਨੂੰ ਪਤਾ ਕਿੰਨੇ ਜਾ ਕੇ ਦਿਹਾੜੀਆਂ ਤੇ ਕਰਨੇਗਾ।
ਬਿਲਕੁਲ ਜੀ। ਤੇ ਕੀ ਰੇਟ ਕਰਨਾ ਇਹਦਾ?
ਜੇ ਭਾਈ ਬੱਚਾ ਹੁੰਦਾ ਫਿਰ ਤਾਂ ਮੈਂ ਮੁੱਲ ਭਾਵੇਂ 55 56 ਦੀ ਦੇ ਦਿੰਦੇ, ਹੁਣ ਆਪਾਂ ਦੇ ਦਈਏ 50 ਦੀ।
ਹਾਂਜੀ, 50,000 ਦੀ? ਨਹੀਂ, 50 ਤੋਂ ਵੀ ਅੰਦਰ ਕਰ ਦਈਏ, ਬਿਲਕੁਲ ਹੀ ਜਾਇਜ਼ ਕਰ ਦਈਏ।
ਹਾਂ, ਚੱਲ ਨਹੀਂ, ਜਿੰਨੇ ਦਾ ਅੰਦਰ ਗਾਣੀ ਤੂੰ ਕਰਦੇ, ਸਾਨੂੰ ਤਾਂ ਘਟਨੇ ਘਟਨੇ ਯਾਰ।
ਇਹ ਹਾਂ ਨਾ ਜਿਹੜੀ 46,000 ਦੀ ਦੇ ਦਈਏ।
ਦੁੱਧ 7 ਕਿਲੋ ਹੋਊਗਾ ਇਹ ਚਵਾ। ਉਧਰ ਦੇਖੋ ਥਾਣ ਵੇਖੋ ਤੁਸੀਂ, ਥਾਣ ਵੇਖੋ ਕੀ ਕੀ ਲਗਾਏ
ਲਓ ਜੀ, ਵੀਰ ਕਹਿੰਦਾ ਕਿ ਚਵਾਈ ਜਿਹੜੀ ਇੱਕ ਨੰਬਰ ਆ, ਦੁੱਧ ਜਿਹੜਾ ਪੂਰਾ 7 ਲੀਟਰ ਹੋਊਗਾ।
ਹੁਣ ਭਾਜੀ ਬੱਚਾ ਮਰ ਗਿਆ, ਟੀਕੇ ਨਾਲ ਮਾੜਾ ਮੋਟਾ ਘਟ ਵੀ ਸਕਦਾ ਜਾਵੇ।
ਤੇ ਮੈਂ 46,000 ਕਹਿਤਾ ਜੀ, ਹੁਣ ਦੱਸੋ ਅੱਗੇ।
ਦੇ ਦਾਂਗੇ ਜੀ 46,000, 46,000 ਦੇ ਦਾਂਗੇ।
46,000 ਦੀ? ਲਓ ਜੀ, ਵੀਰ ਕਹਿੰਦਾ ਕਿ 46।
ਇਹ ਪਰ 46,000 ਤੋਂ ਸਾਨੂੰ ਵੀ ਘਾਟਾ ਪੈਣ ਡੇ, ਪਤਾ ਇਹ 5 ਕਰਦਾ 7 ਕਰਦਾ ਘਟਣ ਦੇ ਸਾਡੇ ਵੀ।
ਠੀਕ ਵੀਰ ਜੀ, ਚਲੋ ਕੋਈ ਨਾ, ਆਪਾਂ ਅਗਲੀ ਜੋ ਕੱਢ ਲਾਂਗੇ ਨਫਾ ਜਿਹੜਾ 2000 ਲੈਣਾ।
ਹਾਂ, ਦੱਸੀ ਗੱਲ ਚੰਗੀ ਹੁੰਦੀ ਆ। ਮੁੜ ਕੇ ਕੋਈ ਮੇਰਾ ਵੀ ਕਵੇ ਘਰ ਜਾ ਕੇ, ਇਹ ਘਰ ਜਾ ਕੇ ਟੀਕਾ ਲਵਾਇਆ ਵੀਰ, ਮਿਲਦੀ ਨਹੀਂ ਆ, ਉਪਰੇ ਥਾਂ ਕਿੱਡੀ ਕੁ ਵੱਡੀ ਆ।
ਹਾਂ ਲਓ ਜੀ, ਵੀਰ ਨੇ ਗੱਲਾਂ ਸਾਰੀਆਂ ਜਿਹੜੀਆਂ ਉਹ ਤੁਹਾਨੂੰ ਦੱਸ ਹੀ ਦਿੱਤੀਆਂ ਕਿ ਟੀਕਾ ਵੀ ਲਵਾ ਸਕਦੀ ਆ, ਹੋ ਸਕਦਾ ਇੱਕ ਜਾਣੇ ਨੂੰ ਅੱਗੇ ਵੀ ਖਲੋਣਾ ਪਵੇ ਕੋਈ 2-4 ਦਿਨ, ਤੇ ਜਿਹੜਾ ਵੀਰ ਇਹਨੂੰ ਚੋ ਸਕਦਾ ਉਹੀ ਵੀਰ ਸੌਦਾ ਕਰੇ।
ਹਾਂ, ਅਸੀਂ ਵੀਰ ਜੀ ਜਦੋਂ ਘਾਟਾ ਅਸੀਂ ਘਟਾ ਕੇ ਡੇ ਵੇਚਣ। ਹਾਂ ਹਾਂ, ਨਹੀਂ ਉਹਦਾ ਆਂਦੀ ਨਹੀਂ ਕੁਛ ਕਹਿਣਾ ਨਹੀਂ ਕੀ ਜਿਹੜੀ ਉਹਦਾ ਮੈਂ ਖਲੋ ਕੇ ਭਾੜਾ ਪਾ ਕੇ ਮਿਲੀ ਭਾਵੇਂ।
ਲਓ ਜੀ, 46,000 ਜਿਹੜਾ ਲਾਸਟ ਮੁੱਲ ਆ ਦਾ, ਛੋਟ ਛੱਪਾ ਮੌਕੇ ਤੇ ਜਿੰਨਾ ਤੁਸੀਂ ਕਰਾ ਸਕਦੇ ਜੇ ਕਰਾ ਲਿਓ।
ਮਾਰੀ ਰੋਕੀ ਉਹਦਾ
ਲਓ ਜੀ, ਆ ਵੀਰ ਨੇ ਵੀਡੀਓ ਰੋਕੀ, ਕਹਿੰਦਾ ਕਿ ਪਹਾੜਾ ਪਾ ਕੇ ਇੱਕ ਵਾਰੀ ਚੈੱਕ ਕਰਾ ਦਈਏ ਆਪਾਂ।
ਇਹ ਵੀ। ਹਾਂ, ਆਹੋ, ਆਂਦੀ ਨਹੀਂ ਬਾਬਾ ਜੀ ਉਹਦਾ।
ਬਾਕੀ ਆ ਵੇਖ ਸਕਦੇ ਤੁਸੀਂ, ਜ਼ਿਆਦਾ ਤੰਗ ਨਹੀਂ ਕੋਈ ਕਰਦੀ, ਖਲੋ ਗਈ ਆ ਕਰਮ ਵਾਲੀ।
ਹਾਂ, ਲੋ ਪਤਾ ਖਲੋ ਲੋ ਲਿਆ ਆਹੋ।
ਤੇ ਮਾੜਾ ਮੋਟਾ ਜਿਹੜਾ ਇਹਨੇ ਕਰਨਾ ਹੀ ਕਰਨਾ ਜੇ।
ਇੱਕ ਅੱਧਾ ਦਿਨ।
ਹਾਂ, ਉਹ ਨਹੀਂ ਭਾਜੀ ਗੱਲਾਂ ਜਿਹੜੀਆਂ ਲੱਤਾਂ ਜਾਦੀ ਨਾਲ ਲੱਤ ਲੁੱਤ ਮਾਰਨ ਵਾਲੀ।
ਹਾਂਜੀ ਹਾਂਜੀ, ਆਹ ਵੇਖ ਲਓ, ਵੀਰ ਨੇ ਚੈੱਕ ਕਰਾ ਹੀ ਦਿੱਤੀ ਹੈ ਥੱਲੇ ਬਹਿ ਕੇ।
ਹਾਂ ਹਾਂ, ਮੈਂ ਇੰਨਾ ਕੁ ਬੜਾ ਕਰਾ ਦਈਏ, ਕਈ ਵਾਰ ਕਹਿਣਾ ਬਹੁਤੀ ਇਹਦੀ ਕਰਦੀ ਆ, ਕਹਿਣਾ ਕੁਛ ਨਹੀਂ ਭਾਜੀ, ਉਹ ਆਪ ਡਰਦੀ ਝੋਟੀ।
ਹਾਂਜੀ ਹਾਂਜੀ, ਬਿਲਕੁਲ ਸਹੀ। ਤੇ ਹਾਂ ਨਾ 46,000 ਦੀ ਕਰਤੀ ਆਪਾਂ।
46,000 ਦਾ ਮੇਰਾ ਫੋਨ ਕਰੇ, 45 ਸਾਨੂੰ ਵੀਰ ਜੀ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਡੇ ਅੱਗੇ ਬੜੇ ਕਰਨ ਦੇ ਆ।
ਹਾਂਜੀ, ਠੀਕ ਹੈ ਵੀਰ ਜੀ।
ਕੱਟਾ ਮੰਨ ਗਿਆ ਤਾਂ ਸਿਰਫ ਉਹ ਵੇਲੋ ਫੇਰ ਦਾ ਗੈਪ ਕਹਿੰਦਾ ਸਾਨੂੰ ਬੰਦਾ ਦੋ ਭਾਗ ਇਕੱਠੇ ਨੇ।
ਲਓ ਜੀ, ਵੀਰ ਕਹਿੰਦਾ ਕਿ ਆਹ ਮੇਰੇ ਤੋਂ ਮਾੜੀ ਜਿਹੀ ਜਿਹੜੀ ਗਲਤੀ ਹੋ ਗਈ, ਉਹਦੇ ਕਰਕੇ ਮੈਂ 5-7 ਹਜ਼ਾਰ ਜਿਹੜਾ 10 ਘਾਟਾ ਪਾਉਣ ਲੱਗਾ, ਹੋਰ ਕੋਈ ਗੱਲ ਨਹੀਂ, ਇੰਨਾ ਕੁ ਹੋਣਾ ਵੀ ਚਾਹੀਦਾ ਜਿਹੜਾ ਗਾਂਹ ਤੋਂ ਧਿਆਨ ਰੱਖੂਗਾ ਵੀਰ।
ਹਾਂ,
ਤੇ ਤੀਜੇ ਨੰਬਰ ਤੇ ਕਿੱਦਾਂ ਜੇ?
ਇਹ ਜੇ ਵੀਰ ਜੀ ਇਹਨੂੰ ਮਹੀਨੇ ਡੇਢ ਮਹੀਨੇ ਲੱਗ ਜਾ ਕੇ ਬਣੀ ਜੇ।
ਅੱਛਾ ਜੀ,
ਵੇਖੋ ਦੁੱਧ ਹੋਊਗਾ 6 ਕਿਲੋ, 6 ਕਿਲੋ ਤੁਸੀਂ ਲਾਓ, ਪਹਾੜੇ ਤੇ ਮਿਲਦੀ ਜੇ।
6 ਕਿਲੋ ਦੁੱਧ। ਤੇ ਕਿੰਨੇ ਕੁ ਟਾਈਮ ਦੀ ਸੂਈ, ਕੋਈ ਪਤਾ ਹੋਵੇ?
ਸੂਈ ਨੂੰ ਭਾਜੀ ਪਤਾ 3 ਹੋ ਗਏ, 4 ਹੋ ਗਏ ਜਾਂ 2 ਹੋ ਗਏ।
ਵੀਰ ਕਹਿੰਦਾ ਕਿ ਕੋਈ ਮੈਨੂੰ ਪਤਾ ਨਹੀਂ, ਤਿੰਨ ਵੀ ਹੋ ਸਕਦੇ, ਚਾਰ ਵੀ ਹੋ ਸਕਦੇ।
ਹਾਂ
ਮੌਕੇ ਤੇ ਜਿਹੜਾ ਦੁੱਧ ਆ 6 ਲੀਟਰ ਆ।
ਹਾਂ, ਚਵਾਈ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਉਹਦੀ ਆਪਣੀ ਗਰੰਟੀ ਹੈ।
ਤੇ ਸੂਆ ਕਿੰਨਵਾਂ ਜੇ ਦਾ?
ਸੂਆ ਦੂਜਾ ਲਾ ਲੇ, ਤੀਜਾ ਹੀ ਹੋਊਗਾ ਭਾਜੀ।
ਲਓ ਜੀ, ਤੀਸਰਾ ਕੋਈ ਲਾ ਲੇ, ਭਲਾ ਕੋਈ ਚੌਥਾ ਹੀ ਲਾ ਲੇ, ਤੇ ਦੁੱਧ ਦੇ ਸਿਰ ਤੇ।
ਇਹਦਾ ਮੁੱਲ ਇਦਾਂ ਦਾ ਕਰਨਾ ਵਾ, ਚੋ ਕੇ ਉਹਨੇ ਦੀ ਹੋਣੀ ਹੋਣੀ ਦੀ।
ਹਾਂਜੀ, ਉੱਡਦੀਆਂ ਵਾਲੇ। ਠੀਕ ਜੀ। ਲਓ ਜੀ, ਵੀਰ ਕਹਿੰਦਾ ਕਿ ਚੋ ਕੇ ਵੀ ਓਨੇ ਦੀ ਤੇ ਹੁਣ ਵੀ ਓਨੇ ਦੀ। ਦੁੱਧ 6 ਕਿਲੋ ਹੀ ਆ ਵੀਰ ਜੀ?
6 ਕਿਲੋ ਭਾਈ, ਇੱਕ ਨੰਬਰ ਦੀ ਮਿਲਦੀ, ਹਾਜ਼ਰ ਭਾੜੇ ਮਿਲਦੀ, ਕਿਸੇ ਦਾ ਟੀਕਾ ਲਵਾ ਦੀ ਡੇਢ ਮਹੀਨੇ ਚੱਕ ਚੁੱਕ ਨਹੀਂ ਹੋਈ ਇਹਦੀ।
ਤੇ ਚਵਾਈ ਚੁਈ ਮਿਲਦੀ ਕਿੱਦਾਂ ਜੀ? ਠੀਕ ਹੈ, ਡੇਢ ਮਹੀਨੇ ਬਣੀ ਅੱਗੇ, ਡੇਢ ਕੁ ਮਹੀਨਾ ਜਿਹੜਾ ਹੋ ਗਿਆ ਬਣੀ ਨੂੰ ਵੀ ਅੱਗੇ।
ਹਾਂ,
ਤੇ ਬਾਕੀ ਵੀਰ ਕਹਿੰਦਾ ਕਿ ਕੋਈ ਮਹੀਨਾ ਕੁ ਸਾਂਭ ਕੇ ਚੈੱਕ ਕਰਾ ਲੇ, ਹੋ ਸਕਦਾ ਕਰਮ ਵਾਲੀ ਸੂਣ ਵਾਲੀ ਨਿਕਲੇ।
ਆਵੇ
ਤੇ ਬਾਕੀ ਚਵਾਈ ਚੁਈ ਵੀਰ ਕਹਿੰਦਾ ਕਿ ਇੱਕ ਨੰਬਰ ਆ ਤੇ ਮਿਲਦੀ ਪਹਾੜੇ ਤੇ ਹੀ ਆ।
ਪਹਾੜੇ ਦੀ ਸਾਡੇ ਘਰ ਪਹਾੜੇ ਮਿਲਦੀ, ਕਿਸੇ ਘਰ ਭਾਈ ਟੀਕਾ ਲਵਾ ਦੀ ਏ।
ਲਓ ਜੀ, ਮਿਲਦੀ ਪਹਾੜੇ ਤੇ ਆ। ਰੇਟ ਵੀਰ ਜੀ ਇਹਦਾ? ਠੀਕ ਠੀਕ ਵੀਰ ਜੀ।
ਹਾਂ,
ਤੇ ਰੇਟ ਦਾ?
ਇਹਦਾ ਦੇ ਦਈਏ 50 ਦੀ। ਹਾਂ ਨਾ ਜੀ।
50 ਦੀ।
ਹਾਂ ਭਾਜੀ, 46 ਦੀ ਭਾਵੇਂ ਆਹ ਲੈ ਜੇ ਤੇ ਭਾਵੇਂ 46 ਦੀ ਉਹ ਲੈ ਜੇ।
ਵੇਖ ਲਓ। ਹਾਂਜੀ, ਲਓ ਜੀ, 46 46।
46 ਵਾਲਾ ਮੇਰਾ ਫੋਨ ਕਰੇ, 45 ਨਹੀਂ ਭਾਜੀ, ਆਫਰ ਨਹੀਂ ਲੱਗਣਾ ਇਹਦਾ, ਦੱਸਾਂ ਕਿਉਂ?
ਤੇ ਜੇ ਦੋਵਾਂ ਦੇ ਆਫਰ ਕੋਈ ਲਾ ਦਈਏ? ਹਾਂ, ਨਹੀਂ ਤੇ ਫਿਰ ਹੁਣ ਵੇਖਣ ਵਾਲੇ ਕਹਿਣਗੇ ਮੰਨੀ ਨਹੀਂ ਆ ਵੀਰ ਦੀ।
ਝੋਟੀ ਨਵੀਂ ਝੋਟੀ ਹੈ ਭਾਜੀ, ਝੋਟੀ ਬੱਚਾ ਹੁੰਦਾ ਤਾਂ 55 ਕਿਲੋ ਦੱਸਾਂ ਕਿਉਂ?
ਕਰ ਦੋ ਥੋੜਾ ਬਹੁਤਾ ਹੁਣ, ਚੱਲ ਲਾ ਦੋ ਨਿੱਕੀ ਜਿਹੀ ਆਫਰ।
ਜੋਤੀ ਚਲੋ ਕੰਮ ਅਸੀਂ ਨਹੀਂ ਕਰਨਾ, ਇਹਦਾ ਬੱਚਾ ਹੋਵੇ ਤਾਂ ਅਸੀਂ ਝੋਟੀ 55,000 ਛੱਡਾਂਗੇ
46,000 ਦੀ ਉਹ ਤੇ 46 ਦੀ ਇਹ, ਤੇ ਜੇ ਕੋਈ ਇਕੱਠੀਆਂ ਲੈ ਜੇ 90 ਦਾ ਜੋੜਾ।
ਹਾਂ, ਫਿਰ 90 ਦਾ ਜੋੜ ਦੇਣਾ ਜਾਂ ਜੋੜੀ।
ਲਓ ਜੀ, ਆਫਰ ਵੀਰ ਨੇ ਲਾਤੀ ਆ।
ਬਾਕੀ ਝੋਟੀ ਆਲੋ ਡਰਦੀ ਆ ਝੋਟੀ, ਇਹਦੀ ਕੋਈ ਗੱਲ ਨਹੀਂ ਹੈਗੀ।
ਹਾਂਜੀ,
ਪੁੱਤ ਖਲੋ ਆਈ, ਇਹ ਵੀ ਕੋਈ ਗੱਲ ਜਿਹੜੀ ਜਾਂਦੀ ਆ, ਝੋਟ ਲੱਗਾ ਲੈ ਪੁੱਤ ਖਲੋ, ਖਲੋ ਮੈਂ ਪੁੱਤ ਆ ਲੈ, ਆ ਵੇਖੋ।
ਲਓ ਜੀ, ਝੋਟੀ ਜਿਹੜੀ ਵੀਰ ਕਹਿੰਦਾ ਕਿ ਡਰਦੀ ਹੈ, ਬਾਕੀ ਥਣ ਥੁਣ ਤੇ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਥੋੜਾ ਬਹੁਤਾ ਹੀ ਕਰੂਗੀ ਮੇਰੇ ਹਿਸਾਬ ਨਾਲ, ਕੋਈ ਜ਼ਿਆਦਾ ਨਹੀਂ ਕਰਦੀ।
ਨਹੀਂ ਨਹੀਂ, ਕੁਛ ਨਹੀਂ ਕਰਨਾ ਭਾਈ, ਆਵੇ ਕੁਛ ਨਹੀਂ ਕਰਨਾ ਇਹਨੇ।
ਲਓ ਜੀ, ਇੱਧਰ ਵੇਖੋ, ਖਲੋ ਜਾਂਦੀ ਕਰਮ ਵਾਲੀ, ਕੋਈ ਏਡੀ ਗੱਲਬਾਤ ਨਹੀਂ ਆ।
ਲਓ ਪੁੱਤ ਖਲੋ, ਆਵੇ
ਨਹੀਂ ਤੇ ਜਿਹਨੇ ਟੱਪਣਾ ਹੁੰਦਾ ਉਹਨੂੰ ਖੁਰਲੀਆਂ ਟੱਪ ਜਾਂਦੀਆਂ।
ਆ ਧਾਰ ਮਾਰਦੀ ਝੋਟੀ।
ਕੋਈ ਨਾ, ਹੋ ਜੂ ਸਿੱਧੀ ਇੱਕ ਦੋ ਦਿਨ।
ਹਾਂ, ਹੁਣ ਵੇਲੋ ਬਣੀ ਹੈ ਥੱਲਿਓ, ਹੁਣ ਆਪਾਂ ਜੀ ਚਵਾਈ ਕਰ ਦੇਣੀ ਆ।
ਹਾਂਜੀ, ਠੀਕ ਵੀਰ ਜੀ, ਠੀਕ ਜੀ।
ਠੀਕ ਹੈ ਗੱਲ?
ਹੋਰ ਕੋਈ ਗੱਲ ਕਹਿਣੀ ਹੋਵੇ ਵੀਰ ਜੀ?
ਹਾਂ, ਬਸ ਗੱਲਾਂ ਇਹੋ ਹੀ ਆਪਣੀ ਤੇ ਚੋਚ ਵਾ ਖੜਦਾ ਭਾਜੀ, ਮੋੜ ਮੜਾਈ ਵਾਲਾ ਮੁੜ ਕੇ ਕੋਈ ਕੰਮ ਨਹੀਂ ਹੈਗਾ। ਸਭ ਕੁਝ ਆਪਾਂ ਦੱਸਣ ਡਏ ਆ, ਕਿਸੇ ਦੀ ਐਡੀ ਗੱਲ ਆ ਜੀ।
ਠੀਕ ਵੀਰ ਜੀ। ਲਓ ਜੀ, ਵੀਰ ਨੇ ਜਿਹੜੀਆਂ ਬੇਨਤੀਆਂ ਕਰਨ ਵਾਲੀਆਂ ਹੁੰਦੀਆਂ ਕਰਤੀਆਂ।
ਹਾਂ।